ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਾਲਾ ਕਮੈਂਟੇਟਰ ਬੀਰੋ ਕੇ ਤੇ ਬਾਬੇ ਅੱਜ ਪਹੁੰਚੇ ਆਪਾਂ ਮੋਹਰ ਸਿੰਘ ਵਾਲੇ ਦੇ ਕਬੱਡੀ ਕੱਪ ਤੇ ਤੇ ਅੱਜ ਬਣਾਵਾਂਗੇ ਬਲੌਗ ਮੋਹਰ ਸਿੰਘ ਵਾਲੇ ਦੇ ਕਬੱਡੀ ਕੱਪ ਦਾ। ਤੇ ਭਰਾ ਆਪਣਾ ਜਗਤਾਰ ਬਹਿਰੀਨ ਆਪਾਂ ਨੂੰ ਬਹੁਤ ਸਪੋਰਟ ਕਰਦਾ ਨਾ ਬਾਹਰੋਂ ਤੋਂ, ਤੇ ਬੱਬੂ ਮਲੇਸ਼ੀਆ, ਬਰਿੰਦਰ ਮਲੇਸ਼ੀਆ ਹੋਰੀ ਆਪਣੇ ਭਰਾ ਵੀਰਾ ਦਾਤੇਵਾਸ, ਇਹਨਾਂ ਦੀ ਆਪਾਂ ਨੂੰ ਫੁੱਲ ਸਪੋਰਟ ਆ। ਤੇ ਨਾਲ ਯੂਕੇ ਵਾਲੇ ਭਰਾ ਨੇ ਆਪਣੇ ਸ਼ਿੰਦੀ ਢੇਸੀਆਂ ਯੂਕੇ, ਐਸ ਸੰਗਰੂਰ ਯੂਕੇ ਤੇ ਸੁੱਖ ਗਿੱਲ ਭਰਾ ਸਾਡਾ ਯੂਕੇ, ਇਹ ਭਰਾਵਾਂ ਦੇ ਵੱਲੋਂ ਵੀ ਆਪਾਂ ਨੂੰ ਫੁੱਲ ਸਪੋਰਟ ਹੈ। ਤੇ ਜੱਸਾ ਬਰਾੜ ਯੂਕੇ ਸਾਡਾ ਭਰਾ, ਇਹਨਾਂ ਵੱਲੋਂ ਫੁੱਲ ਸਪੋਰਟ ਹੈ। ਤੇ ਬਾਈ ਇੱਕ ਤਾਂ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਹੜੇ ਪਲੇਅਰ ਦੇ ਨਾਲ ਗੱਲਬਾਤ ਕਿੱਦਾਂ ਲੱਗੀ, ਵਧੀਆ ਲੱਗੀ ਨਾ, ਕਮੈਂਟ ਕਰਕੇ ਦੱਸਿਆ ਕਰੋ। ਤੇ ਦੂਜੀ ਗੱਲ ਬਾਈ, ਕਈ ਪਲੇਅਰ ਸੰਗ ਜਾਂਦੇ ਆ ਹਨਾ ਨਾ ਵੀ ਕਹਿੰਦਾ ਬਾਈ ਉਹਨਾਂ ਦਾ ਬਲੌਗ ਨਹੀਂ ਬਣਾਇਆ ਨਹੀਂ ਕਰਿਆ। ਬਾਈ ਕਈ ਸੰਗ ਜਾਂਦੇ ਆ, ਕਈ ਮੈਚ ਹਾਰ ਜਾਂਦਾ, ਮੂਡ ਆਫ ਹੋ ਜਾਂਦਾ ਕਈ ਵਾਰ ਬੰਦੇ ਦਾ ਨਾ। ਹਰ ਇੱਕ ਨੂੰ ਅਸੀਂ ਕੈਮਰੇ ਦੇ ਸਾਹਮਣੇ ਨਹੀਂ ਲੈ ਕੇ ਆ ਪਾ ਸਕਦੇ, ਕੋਸ਼ਿਸ਼ ਕਰਾਂਗੇ ਵੀ ਅੱਜ ਸਾਰਿਆਂ ਨਾਲ ਹੀ ਕਰੀਏ ਗੱਲਾਂ ਬਾਤਾਂ। ਤੇ ਐਂਡ ਤੱਕ ਦੇਖਿਓ ਬਲੌਗ ਨੂੰ, ਚੈਨਲ ਸਬਸਕ੍ਰਾਈਬਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਆ, ਜਿਉਂਦੇ ਵਸਦੇ ਰਹੋ। ਇੰਸਟਾਗ੍ਰਾਮ ਆਈਡੀ ਕਾਲਾ ਵੀਰੋ ਕੇ ਫੋਲੋ ਕਰ ਦਿਓ ਤੇ ਆ ਜਾਓ ਫਿਰ ਕਰਾਉਣਾ ਗੱਲਾਂ ਬਾਤਾਂ ਮੋਹਰ ਸਿੰਘ ਵਾਲੇ ਦੇ ਕਬੱਡੀ ਕੱਪ ਤੇ। ਤੇ ਪਿਛਲੇ ਸਾਲ ਵੀ ਬਹੁਤ ਪਿਆਰ ਦਿੱਤਾ ਬਲੌਗ ਨੂੰ ਤੇ ਐਤਕੀ ਵੀ ਦਓਗੇ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਆ ਲਓ ਜੀ ਮੀਣਾ ਜਖੇਪਲ, ਇਹਨੂੰ ਮੋਟਰਸਾਈਕਲ ਦੀਆਂ ਮੁਬਾਰਕਾਂ। ਤਾਂ ਰਾਏ ਕੁਮਾਰ ਨੂੰ ਪੁੱਛਦਾ ਵੀ ਕਿਉਂ ਗਰਾਊਂਡਾਂ ਤੋਂ ਦੂਰ ਆ। ਰਾਏ ਕੁਮਾਰ ਕੀ ਹਾਲ ਹੈ?
ਠੀਕ ਹੈ ਬਈ, ਤੂੰ ਦੱਸ।
ਅੱਛਾ, ਮੇਲੇ ਚੋਂ ਕੀ ਖਰੀਦ ਕੇ ਲੈ ਕੇ ਆਏ, ਗੇੜੇ ਦਿੰਦਾ ਫਿਰਦਾ ਜੀ?
ਮੇਲੇ 'ਚ ਤਾਂ ਕੁਛ ਨਹੀਂ ਖਰੀਦਿਆ ਬਈ।
ਹੈਂ, ਜੂਸ ਜਾਸ ਪੀ ਲਿਆ?
ਪੀ ਲਿਆ ਬਈ ਜੂਸ।
ਅੱਛਾ, ਤੇ ਫਿਰ ਵਿਆਹ ਵੂ ਕਦੋਂ ਦਿਖਾ ਰਹੇ ਆ?
ਦਿਖਾਵਾਂ ਗਿਆਰ੍ਹਵੇਂ ਮਹੀਨੇ ਚ।
ਗਿਆਰ੍ਹਵੇਂ ਚ? ਅੱਛਾ, ਬੱਛੋਣੇ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਦਿਖਾ ਦੇਣਾ ਹੈ।
ਹਾਂ ਪਹਿਲਾਂ।
ਠੀਕ ਆ, ਹੋਰ ਘਰੇ ਠੀਕ ਨੇ? ਹੁਣ ਫਿਰ ਕਦੋਂ ਵਾਪਸੀ ਕਰ ਰਹੇ ਗਰਾਊਂਡਾਂ 'ਚ?
ਵਧੀਆ ਬਾਈ। ਬਸ ਦੇਖਦੇ ਆਂ ਬਈ, ਦਵਾਈ ਖਾਈ ਜਾਂਦੇ ਆ ਅਜੇ, ਲੋਟ ਆਇਆ ਕੰਮ।
ਅੱਛਾ, ਅੱਜ ਟੀਮ ਬਣਾਈ ਹੈ ਪਿੰਡ ਦੀ?
ਬਣਾਈ ਹੈ ਬਈ।
ਤੇ ਉਧਰ ਮੀਣਾ ਜਖੇਪਲ ਕਿੱਧਰ ਭੱਗ ਗਿਆ? ਮੀਣਾ ਜਖੇਪਲ ਜੀ ਪਹੁੰਚ ਗਏ ਸਾਡੇ ਵਿਚਕਾਰ। ਮੀਣਾ ਕੀ ਹਾਲ ਚਾਲ ਹੈ? ਹੋਰ ਮੋਟਰਸਾਈਕਲ ਤੈਨੂੰ ਬਹੁਤ ਬਹੁਤ ਮੁਬਾਰਕਾਂ। ਸੰਗੀ ਹੈਗਾ ਤੋਂ ਜਾਣਾ ਹੈ? ਹਾਂ, ਇੱਧਰ ਇੱਕ ਬਾਈ ਬਲੀ ਬੈਠਾ ਤੇ ਇੱਧਰ ਜਸ਼ਨ, ਜਸ਼ਨ ਇੱਧਰ ਨਾ ਉਹ ਠੀਕ ਹੈ। ਇਹ ਜਸ਼ਨ ਭਲਵਾਨ ਆ ਜਖੇਪਲ ਵਾਲਾ। ਇੱਧਰ ਬਾਈ ਆਪਣਾ ਦੁੱਲੋ ਵਾਲਾ ਪਿੰਡ, ਦੁੱਲੋ ਵਾਲਾ ਬਾਈ, ਦੁੱਲੇ ਵਾਲਾ ਬਠਿੰਡੇ ਚਲੇ ਜਾ।
ਦੁੱਲੇ ਵਾਲਾ।
ਉਹ ਠੀਕ ਹੈ। ਕੀ ਚ ਖੇਡਦਾ ਬਾਈ ਤੂੰ?
ਹਾਂ ਵਧੀਆ ਜਖੇਪਲ ਚ।
ਜਖੇਪਲ ਚ। ਤੇ ਵੇਖ ਸਕਦੇ ਹੋ ਜੀ ਮੀਣਾ ਜਖੇਪਲ ਕਹਿੰਦਾ ਵੀ ਗਰਮੀ ਬਹੁਤ ਜ਼ਿਆਦੇ ਆ ਤੇ ਅੱਜ ਟਾਈਮ ਨਾਲ ਮੇਲਾ ਨਿਬੜ ਸਕਦਾ ਹੈ ਤੇ ਟਾਈਮ ਨਾਲ ਮੈਚ ਚੱਲ ਪਏ ਤੇ ਪਹਿਲਾ ਮੈਚ ਜਿੱਤ ਗਈ ਜਖੇਪਲ ਦੀ ਟੀਮ ਤੇ ਕਰਾਉਣਾ ਗੱਲਾਂ। ਕਹਿੰਦੇ ਸੁਪਰਸਟਾਰ ਖਿਡਾਰੀ ਬੈਠੇ ਜਗਦੀਪ ਰੱਲੀ ਤੇ ਇੱਧਰ ਬਛਵਾਣੀਆਂ ਰਣਜੀਤ ਆ ਤੇ ਉਧਰ ਪਰਲੇ ਪਾਸੇ ਹੀ ਬੈਠੇ ਮੁੰਡੇ ਤੇ ਇੱਧਰ ਮੁੰਡਾ ਘਰਾਚੋਂ, ਘਰਾਚੋਂ ਤੋਂ ਬਾਈ ਤੂੰ?
ਹਾਂ ਬਈ।
ਹੋ ਠੀਕ ਹੈ। ਕਿਹੜੀ ਟੀਮ 'ਚ ਖੇਡਦਾ ਬਾਈ ਤੂੰ?
ਬਹਾਦਰਪੁਰ ਚ ਬਈ।
ਬਹਾਦਰਪੁਰ 'ਚ। ਜਿੱਤ ਕੇ ਕਿ ਹੋਇਆ ਨਹੀਂ ਮੈਚ ਹਲੇ?
ਹੋ ਗਿਆ ਬਈ ਇੱਕ ਮਿੰਟ।
ਅੱਛਾ, ਬਾ ਹੋਰ ਕੌਣ ਖੇਡਦਾ ਬਾਹਰੋਂ?
ਇੱਕ ਸੰਧੂ ਹੈ ਬਈ ਭੈਣੀ ਵਾਲਾ, ਇੱਕ ਮਾਲਾ ਗੜੱਦੀ ਵਾਲਾ।
ਠੀਕ ਹੈ। ਜਗਦੀਪ ਰੱਲੀ ਫਿਰ ਬਠਿੰਡੇ ਕੈਂਪ ਲਾ ਕੇ ਆਇਆ ਤੇ ਐਤਕੀ ਰਿਜ਼ਲਟ ਫਿਰ ਦੇ ਰਹੇ ਪੂਰਾ?
ਹਾਂ ਬਾਈ ਵਧੀਆ।
ਕਿਹੜੇ ਕਿਹੜੇ ਖਿਡਾਰੀ ਖੇਡ ਰਹੇ ਰੱਲੀ 'ਚ?
ਮੈਂ ਬੱਚਿਆਂ ਨਹੀਂ ਖੇਡਦਾ ਬਾਈ।
ਅੱਛਾ, ਤੂੰ ਬਛੋਣੇ 'ਚ। ਤੇ ਬਛੋਣੇ ਦੀਆਂ ਦੋ ਟੀਮਾਂ ਨੇ, ਇਹਨੂੰ ਪੁੱਛਦੇ ਆ। ਦੋ ਟੀਮਾਂ ਨੇ ਵੀ ਬਛੋਣੇ ਦੀਆਂ। ਤੁਹਾਡੀ ਕਿਹੜੀ ਟੀਮ ਹੈ?
ਵਧੀਆ ਰਣਜੀਤ ਵਾਲੀ ਬਈ।
ਅੱਛਾ ਰਣਜੀਤ, ਕੌਣ ਕੌਣ ਹੈ ਤੇਰੇ ਨਾਲ ਬਾਹਰੋਂ?
ਇੱਕ ਤਾਂ ਬਾਈ ਜਗਦੀਪ ਰੱਲੀ, ਇੱਕ ਬਿੱਕਰ
ਅੱਛਾ, ਠੀਕ ਹੈ। ਇਹ ਵੈਸੇ ਹੀ ਟੀਮ ਬਣਾ ਲਈ ਕਿ ਮੰਨ ਲਾ ਵੀ ਉਹਨਾਂ ਨਾਲ ਤੁਹਾਡੀ ਬਣਦੀ ਨਹੀਂ ਤਾਂ ਬਣਾ ਲਈ?
ਇੱਕ ਨਾ ਨਾ ਬਾਈ, ਐਵੇਂ ਬਣਾ ਲਈ ਟੀਮ ਪਿੰਡ ਪਿੰਡ ਲਵੇ ਕਰਕੇ।
ਅੱਛਾ, ਊਂ ਲਿਆ ਤੁਹਾਡੀ ਵਧੀਆ ਇਕੱਠੀ ਲਾਉਣਾ ਕੈਂਪ ਦਾ।
ਹਾਂ ਜੀ।
ਅੱਛਾ, ਕਈ ਵਾਰ ਬੰਦਾ ਹੁੰਦੀ ਹੈ ਲਾਗ ਡਾਟ ਬੰਦੀ ਆ, ਕਹਿੰਦਾ ਵੀ ਦੋ ਟੀਮਾਂ ਬਣਾ ਲਈਆਂ।
ਨਾ ਨਾ ਨਾ। ਹਾਂ ਹਾਂ, ਪਲੇਅਰ ਬੰਦੇ ਵਾਲੇ ਸੀ ਤਾਂ ਕਰਕੇ ਬਣਾ ਲਈ।
ਅੱਛਾ, ਵੈਸੇ ਹੀ ਬਣਾਈ ਆ ਵੀ ਉਹ 'ਚ ਪਲੇਅਰ ਨਹੀਂ ਜ਼ਿਆਦੇ ਹੋ ਜਾਂਦੇ ਆ। ਅੱਛਾ, ਮੌਕਾ ਮਿਲ ਜਾਂਦਾ ਖੇਡਣ ਦਾ।
ਹਾਂ।
ਤੇ ਇੱਧਰ ਵੇਖ ਸਕਦੇ ਹੋ ਬਾਈ ਸੰਧੂ ਭਰਾ ਆਪਣਾ ਭੈਣੀ ਬਾਗੇ ਵਾਲਾ। ਭੈਣੀ ਬਾਗਾ ਬਈ ਤੇਰਾ ਪਿੰਡ?
ਨਾ ਬਾਈ।
ਹੋਰ ਆ ਭੈਣੀ ਬਾਈ ਆ?
ਨਾ।
ਹੋਰ ਕਿਹੜਾ ਪਿੰਡ ਆ ਤੇਰਾ?
ਲੋਹਾ ਵੀ।
ਅੱਛਾ, ਬੋਹਾ। ਇਹ ਤਾਂ ਲੁੱਦਰ ਆ ਬੋਹਾ ਵਾਲਾ, ਹੁਣ ਸਿਆਣ ਚ ਆਇਆ, ਪਹਿਲਾਂ ਵੀ ਨਾ ਕਹਿ ਸਕਦੇ। ਹੋਰ ਵਧੀਆ?
ਹਾਂ ਹਾਂ ਬਾਈ, ਵਧੀਆ।
ਠੀਕ ਆ। ਦੁਕਾਨ ਵਧੀਆ ਚੱਲਦੀ ਆ? ਕਿੱਥੇ ਆ ਦੁਕਾਨ ਤੇਰੀ ਕੱਪੜੇ ਦੀ?
ਮੇਨ ਰੋਡ ਤੇ ਆ ਬਈ ਆਪਣੀ ਤੋਂ।
ਕਿਹੜੇ ਰੋਡ, ਬਲਾਡੇ ਵਾਲੇ ਤੇ ਰਤੀ ਵਾਲੇ ਤੇ?
ਹਾਂ ਹਾਂ, ਰਤੀਏ ਤੋਂ ਬਲਾਡੇ ਨੂੰ ਜਾਂਦਾ ਜਿਹੜਾ।
ਕੀ ਨਾਂ ਗਾ ਦੁਕਾਨ ਦਾ?
ਦਾਰ ਐਂਗਲਸ।
ਠੀਕ ਆ। ਲੈ ਵੀ ਬਾਈ, ਜੇ ਕਿਸੇ ਨੇ ਲੋਅਰ ਜਾਂ ਜੀਨ ਦੀਆਂ ਪੈਂਟਾਂ ਲੈਣੀਆਂ ਨੇ, ਆਫਰ ਦੇਵਾਂਗੇ। ਜਿਹੜਾ ਸਾਡਾ ਬਲੌਗ ਦੇਖ ਕੇ ਜਾਊਗਾ ਉਹਦੇ ਵਾਸਤੇ ਸਪੈਸ਼ਲੀ ਆਫਰ ਹੋਊਗਾ। ਲੁੱਦਰ ਦਾ ਨੰਬਰ ਅਸੀਂ ਮੈਂਸ਼ਨ ਕਰ ਦਾਂਗੇ ਵਿੱਚ ਤੇ ਕਰ ਲਿਓ ਕਨੈਕਟ। ਤੇ ਇੱਕ ਲਓ ਜੀ ਬਿੱਕਰ ਕਹਿੰਦੇ ਪਿਛਲੀ ਵਾਰ ਵੀ ਇੱਥੇ ਹੀ ਟੱਕਰਿਆ ਸੀ ਸਾਨੂੰ, ਐਤਕੀ ਵੀ ਇੱਥੇ ਹੀ ਟੱਕਰ ਗਿਆ। ਤੇ ਗੱਲਾਂ ਬਾਤਾਂ ਕਰਾਉਣਾ ਤੁਹਾਡੀਆਂ ਖਿਡਾਰੀਆਂ ਦੇ ਨਾਲ। ਤੇ ਇਧਰ ਲਾਡੀ ਚੀਮਾ ਤੇ ਪਹਿਲਾਂ ਅਜੂ ਨਾਲ ਗੱਲਬਾਤ ਕਰਾਉਣਾ। ਅਜੂ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਕਿਹੜੀ ਟੀਮ ਸਪਾਂਸਰ ਕਰ ਅੱਜ ਦੀਪੂ ਪੰਡਤ ਨੇ?
ਬਈ ਲਾਡੀ ਹੋਰਾਂ ਦੀ।
ਲਾਡੀ ਹੋਰਾਂ ਦੀ।
ਹਾਂ ਬਾਈ।
ਠੀਕ ਹੈ। ਹੋਰ ਵਧੀਆ? ਕੀ ਬਣਿਆ ਬਾਹਠ ਕਿਲੋ ਚਾ?
ਬਾਈ ਫਾਈਨਲ ਮੈਚ ਰਹਿ ਗਿਆ।
ਠੀਕ ਹੈ। ਇਧਰ ਲਾਡੀ ਚੀਮਾ ਸਾਡਾ ਯਾਰ। ਲਾਡੀ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਬਾਈ? ਕਿਹੜੀ ਟੀਮ 'ਚ ਖੇਡ ਰਿਹਾ ਬਾਈ ਅੱਜ?
ਵਧੀਆ ਵਧੀਆ ਬਾਈ। ਬਾਈ ਵੀਰ ਖੁਰਦ ਬਾਈ।
ਅੱਛਾ, ਵੀਰ ਖੁਰਦ ਚ। ਹੁਣ ਗਰਾਊਂਡਾਂ 'ਚ ਬਹੁਤ ਘੱਟ ਆ ਰਹੇ ਹੋ।
ਪ੍ਰੈਕਟਿਸ ਚੱਲ ਰਹੀ ਹੈ ਬਾਈ, ਕਿੱਥੇ ਕੈਂਪ ਲਾਇਆ ਦੋ ਮਹੀਨੇ ਹੋ ਗਏ।
ਅੱਛਾ, ਦੋ ਮਹੀਨੇ ਹੋ ਗਏ।
ਕਰਨੀ।
ਤੇ ਇੱਧਰ ਦੇਖ ਸਕਦੇ ਹੋ ਜੰਜੂਆ ਬਬਲੀ ਫੂਲ ਦਾ। ਬਾਈ ਜੀ, ਕੀ ਹਾਲ ਹੈ? ਹੋ ਠੀਕ ਹੈ? ਕੀ ਚ ਖੇਡ ਰਹੇ ਹੋ ਅੱਜ ਵੀਰ ਖੁਰਦ ਚ? ਠੀਕ ਹੈ, ਠੀਕ ਹੈ। ਬੇਟ ਬੂਟ ਕਿੰਨਾ ਕੁ ਆਉਣਾ? ਅੱਛਾ, ਇਧਰ ਜੰਜੂਆ ਰੱਤਾ ਥੇ। ਬਾਈ ਜੀ, ਕੀ ਹਾਲ ਚਾਲ ਆ? ਹੋ ਠੀਕ ਹੋ?
ਵਧੀਆ ਬਾਈ, ਠੀਕ ਆ।
ਕਿਹੜੀ ਟੀਮ 'ਚ ਖੇਡ ਰਹੇ ਹੋ ਅੱਜ?
ਵੀਰ ਚ ਬਾਈ।
ਹੈ ਵੀਰ ਖੁਰਦ ਚ, ਉੱਥੇ ਕੈਂਪ ਲਾਇਆ ਜਿੱਥੇ।
ਵੀਰ ਵੀਰ ਚ।
ਹੈਂ? ਹੋਰ ਵਧੀਆ?
ਵਧੀਆ ਬਈ ਸੈੱਟ।
ਤੇ ਇੱਧਰ ਕੋ ਸਾਹਿਬ ਬਾਈ ਜੀ, ਕੀ ਹਾਲ ਚਾਲ? ਕਿਹੜਾ ਕਿਹੜਾ ਪਿੰਡ ਆਪਣਾ? ਵੀਰ ਖੁਰਦ ਦਾ।
ਵੀਰ ਖੁਰਦ ਬਾਈ।
ਅੱਛਾ, ਪਹਿਲਾਂ ਕਬੱਡੀ ਖੇਡਦੇ ਹੋ ਬਾਈ ਤੁਸੀਂ?
ਹਾਂ ਬਾਈ।
ਕਿੰਨਾ ਕੁ ਟਾਈਮ, ਕਿੰਨੇ ਕੁ ਟਾਈਮ ਦੀ ਗੱਲ ਹੈ, ਕਦੋਂ ਖੇਡਦੇ ਰਹੇ ਹੋ?
ਹੋ ਗਏ ਮੈਨੂੰ ਚੌਦਾਂ ਸਾਲ ਬਾਈ।
ਅੱਛਾ, ਨਾਂ ਕੀ ਆਪਣਾ?
ਮੇਰਾ ਨਾਮ ਕਾਲਾ।
ਕਾਲਾ ਵੀਰ ਖੁਰਦ ਹੈ ਤੇ ਪੁਰਾਣਾ ਖਿਡਾਰੀ ਆ ਬਾਈ ਜੀ। ਦੁਆ ਤੁਹਾਡੀਆਂ ਕਰਾਉਣਾ ਗੱਲਾਂ ਬਾਤਾਂ ਹੋਰ। ਤੇ ਵੇਖ ਸਕਦੇ ਹੋ ਇੱਧਰ ਮੁੰਡੇ ਫਿੱਟ ਆ ਤੇ ਇੱਧਰ ਕਰਨ ਵੀਰ ਖੁਰਦ ਵਾਲਾ।
ਸਤਿ ਸ਼੍ਰੀ ਅਕਾਲ ਬਾਈ।
ਇਹ ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤਕੜਾ ਜਾਫੀ ਬਣਨਾ, ਮਿਹਨਤ ਕਰਦਾ ਰਿਹਾ। ਤੇ ਵੇਟ ਵੂਟ ਕਿੰਨਾ ਕੁ ਕਰਨ ਆਉਣਾ?
ਬਿਆਸੀ ਕਿਲੋ ਬਾਈ।
ਕਰਦੇ ਆ ਪਿੰਡ ਵਾਲੇ ਸਪੋਰਟ ਪੂਰੀ ਹੈ?
ਹਾਂ ਬਾਈ। ਹਾਂ ਬਾਈ, ਪੂਰੀ
ਤੇ ਬਾਕੀ ਲਾਡੀ ਕਰੂਗਾ ਚੀਮਾ ਵਾਲਾ ਸਪੋਰਟ। ਲਾਡੀ ਨੂੰ ਸਪੋਰਟ ਕਰਨੀ ਆ, ਮੁੰਡਾ ਬਹੁਤ ਵਧੀਆ ਖੇਡੂ ਆਉਣ ਵਾਲੇ ਸਮੇਂ ਵਿੱਚ।
ਕਰਦਾ ਬਾਈ ਇਹਨੂੰ ਵੀ ਬਾਈ ਆਪਾਂ।
ਬਹੁਤ ਵਧੀਆ ਰਿਜ਼ਲਟ ਇਹਦਾ ਆਊ ਤੁਹਾਨੂੰ ਬਾਈ, ਦੇਖ ਲਿਓ, ਮੇਰੀ ਗੱਲ ਯਾਦ ਰੱਖਿਓ, ਮੁੰਡਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਤਕੜਾ ਰਿਜ਼ਲਟ ਦਊਗਾ। ਤੇ ਕਰਾਉਣੇ ਤੁਹਾਡੀਆਂ ਗੱਲਾਂ ਬਾਤਾਂ ਹੋਰ ਖੜਾ। ਲਓ ਬਾਈ ਜੀ, ਬਹੁਤ ਸਤਿਕਾਰਯੋਗ ਵੀਰ ਆ ਸਾਡਾ ਬੱਬੂ ਮਲੇਸ਼ੀਆ, ਤੇ ਨਾਲ ਇਧਰ ਹਰਦੇਵ ਫੱਕਰ ਝੰਡਾ ਤੇ ਬਲੀ ਫੱਕਰ ਝੰਡਾ। ਤੇ ਹਰਦੇਵ ਬਾਈ, ਕੀ ਹਾਲ ਚਾਲ ਆ ਬਾਈ?
ਵਧੀਆ ਬਾਈ।
ਕਿੰਨਾ ਚਿਰ ਹੋ ਗਿਆ ਕਬੱਡੀ ਖੇਡਦੇ ਨੂੰ?
ਬਾਈ ਹੋ ਗਏ ਸਤਾਰਾਂ ਅਠਾਰਾਂ ਸਾਲ ਹੋ ਗਏ ਬਾਈ।
ਅੱਛਾ, ਤੇ ਹਾਲੇ ਪੂਰਾ ਫਿਟਨੈਸ ਆ ਪੂਰੀ ਸਰੀਰ ਚ?
ਹਾਂ ਬਾਈ, ਹੁਣ ਤਿਆਰੀ ਫੁੱਲ ਲਾਈ ਯਾਰ ਕਿ ਬਾਈ ਬਾਬੇ ਦੀ ਕਿਰਪਾ ਨਾਲ ਕੈਂਪ ਕੁੰਪ ਲਾ ਛੱਡਿਆ, ਫੁੱਲ ਤਿਆਰੀ ਲਾਈ ਜਾਂਦੇ ਬਾਈ।
ਹਾਂ,
ਟੀਮ ਵਧੀਆ ਬਣਾ ਕੇ ਖੇਡਾਂਗੇ ਬਾਈ, ਪੂਰੀ ਵਧੀਆ।
ਇਹ ਆ ਬਾਈ ਹਰਦੇਵ ਫੱਕਰ ਝੰਡੇ ਵਾਲਾ। ਤੇ ਇਧਰ ਗੱਲਬਾਤ ਕਰਾਉਣੇ ਆ ਬਲੀ ਫੱਕਰ ਝੰਡਾ। ਬੱਬੂ ਮਲੇਸ਼ੀਆ ਨੇ ਟੀਮ ਸਪਾਂਸਰ ਕਰੀ ਆ। ਬੱਬੂ, ਕੀ ਹਾਲ ਹੈ?
ਹੋਰ ਠੀਕ ਆ? ਹੋਰ ਵਧੀਆ? ਬਰਿੰਦਰ ਤੇ ਬੱਬੂ ਨੇ ਟੀਮ ਬਣਾਈ ਆ ਤੇ ਸਪੈਸ਼ਲੀ ਆਇਆ ਮੇਲਾ ਦੇਖਣਾ, ਸਪੈਸ਼ਲ ਟਿਕਟ ਕਰਾ ਕੇ ਆਇਆ। ਠੀਕ ਆ। ਤੇ ਬਰਿੰਦਰ ਸਾਡਾ ਮਲੇਸ਼ੀਆ ਦੇ ਵਿੱਚ, ਇਹਨਾਂ ਨੇ ਮਲੇਸ਼ੀਆ ਦੇ ਵਿੱਚ ਵੀ ਮੇਲਾ ਕਰਾਇਆ ਬਹੁਤ ਤਕੜਾ। ਤੇ ਬਲੀ ਫੱਕਰ ਝੰਡੇ ਨੂੰ ਪਾਉਂਦੇ ਆ। ਬਾਈ ਕੀ ਹਾਲ ਚਾਲ ਆ? ਬਾਈ ਦੇ ਕਲੱਬ ਵੱਲੋਂ ਖੇਡੇ ਮਲੇਸ਼ੀਆ 'ਚ, ਕਿੱਦਾਂ ਦਾ ਪ੍ਰਦਰਸ਼ਨ ਰਿਹਾ?
ਦਰਸ਼ਨ ਬਈ, ਮੈਂ ਤਾਂ ਮੈਚ ਤਾਂ ਘੱਟ ਖੇਡਿਆ, ਪਰ ਮੈਂ ਸਪੈਸ਼ਲ ਬਾਈ ਉਹਨਾਂ ਦੇ ਸੱਦੇ ਤੇ ਗਿਆ ਸੀ ਘੁੰਮਣ ਫਿਰਨ ਬਾਈ ਉਹਨਾਂ ਕੋਲੇ ਜੀ ਲਾਉਣ ਗਿਆ ਸੀ ਤਾਂ ਕਰਕੇ।
ਅੱਛਾ, ਕਹਿੰਦੇ ਮੈਂ ਸੁਣਿਆ ਕਹਿੰਦੇ ਬਾਈ ਦੀ ਬਾਈ ਹੋਰਾਂ ਦੀ ਯਾਰੀ ਪਕਾਉਣ ਦੇ ਲਈ, ਨਾ ਨਾ ਮੈਂ ਸੁਣਿਆ ਕਹਿੰਦੇ ਬਾਈ ਹੋਰਾਂ ਦੀ ਯਾਰੀ ਪਕਾਉਣ ਦੇ ਲਈ ਕਹਿੰਦੇ ਯੂਰਪ ਦਾ ਵੀਜ਼ਾ ਕੈਂਸਲ ਕਰਤਾ ਹੈ।
ਮੋਹ ਪਿਆਰ ਮੋਹ ਪਿਆਰ ਸਾਡਾ ਵਾਲਾ ਬਸ ਫਿਰ ਬਾਈ ਉਹਨਾਂ ਵੱਲੋਂ ਵਾਅਦਾ ਹੋਇਆ ਸੀ ਇੱਧਰ।
ਹਾਂ, ਪਿਆਰ ਆ ਕਹਿੰਦੇ ਵੀ ਇਹ ਬੱਬੂ ਆਪਣਾ ਭਰਾ ਮਲੇਸ਼ੀਆ ਵਾਲਾ। ਇਹਨਾਂ ਦੀ ਟੀਮ ਕਿਹੜੀ ਟੀਮ ਸੀ ਬਾਈ? ਆਪਣਾ ਕਲੱਬ ਕਿਹੜਾ ਸੀਗਾ? ਰਵਾਂ ਕਲੱਬ। ਤੇ ਸੈਕੰਡ ਆਈ ਸੀ ਜਾਂ ਫਸਟ? ਸੈਕੰਡ ਸੈਕੰਡ ਰਹੇ ਆ। ਤੇ ਦੇਖ ਸਕਦੇ ਹੋ, ਕਰਾਉਣੇ ਤੁਹਾਡੀਆਂ ਗੱਲਾਂ ਬਾਤਾਂ ਹੋਰ ਖਿਡਾਰੀਆਂ ਦੇ ਨਾਲ ਆ। ਬੱਬੂ ਮਲੇਸ਼ੀਆ, ਵਲੀ ਫੱਕਰ ਝੰਡਾ ਤੇ ਹਰਦੇਵ ਫੱਕਰ ਝੰਡਾ।
ਬੁਲਟ ਖੀਰਾ ਵਾਲੀਆ ਖੇਡ ਮੈਦਾਨ ਦੇ ਵਿੱਚ ਆਇਆ, ਤਾੜੀਆਂ ਜ਼ੋਰਦਾਰ ਮਾਰ ਦਿਓ। ਜਦੋਂ ਦੋਦਰਾਂ ਦੇ ਵਿੱਚ ਕੱਪ ਹੋਇਆ, ਥਾਰ ਗੱਡੀ ਦਾ ਜੇਤੂ ਬੁਲਟ ਖੀਰਾ ਵਾਲੀਆ ਅੱਜ ਮੋਹਰ ਸਿੰਘ ਵਾਲੇ ਦੀ ਗਰਾਊਂਡ ਦੇ ਵਿੱਚ ਆਇਆ ਹੈ। ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸ਼ੀਲੂ ਨੇ ਵੀ ਆਪਣੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ ਵੀ ਮੈਨੂੰ ਕੋਈ ਰੇਡਰ ਫੜਨਾ ਔਖਾ ਨਹੀਂ ਲੱਗਦਾ, ਇੱਕੋ ਇੱਕ ਰੇਡਰ ਹੈ ਬੁਲਟ ਖੀਰਾ ਵਾਲੀਆ ਜਿਹੜਾ ਫੜਨਾ ਔਖਾ ਹੈ। ਬੁਲਟ ਖੀਰਾ ਵਾਲੀਆ, ਗੋਲਡੀ ਖੀਵਾ, ਗੀਤੀ ਪ੍ਰਧਾਨ।
ਤੇ ਦੀਪ ਖੀਵਾ ਤੇ ਗੁਰਦੀਪ ਖੀਵਾ ਇਹ ਐਲਾਨ ਕਰਵਾਉਂਦੇ ਨੇ, ਜਿੱਥੇ ਵੀ ਸੁੱਖ ਕਹੂਗਾ, ਜਿਹੜੇ ਵੀ ਮੇਲੇ ਤੇ ਕਹੂਗਾ। ਔਰ ਭਰਾ ਕਹਿੰਦੇ ਗੱਡੀ ਦਾ ਸਨਮਾਨ ਕੀਤਾ ਜਾਊ, ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ। ਤਾੜੀਆਂ ਜ਼ੋਰਦਾਰ। ਸੁੱਖ ਬਹੁਤ ਚੋਟੀ ਦੀ ਕਬੱਡੀ ਖੇਡੇ ਆਪਣੇ ਸਮੇਂ ਦੇ ਵਿੱਚ। ਬਾਈ ਮੈਚ ਸ਼ੁਰੂ ਕਰਵਾਓ।
ਲਓ ਬਾਬੇ, ਅਮਰੀਕ ਖੋਸਾ ਕੋਟੜਾ ਟੌਪ ਦਾ ਕਮੈਂਟੇਟਰ ਕਬੱਡੀ ਦਾ, ਇਹ ਅਕਸਰ ਤੁਸੀਂ ਸਾਰੇ ਜਾਣਦੇ ਹੋ ਤੇ ਜਿੱਥੇ ਵੀ ਮਿਲਦਾ ਆਪਾਂ ਨੂੰ ਬੜਾ ਪਿਆਰ ਕਰਦਾ ਤੇ ਬੜੀ ਸਪੋਰਟ ਕਰਦਾ ਦਿਲੋਂ ਭਰਾ ਆਪਣਾ। ਤੇ ਮੋਹਰ ਸਿੰਘ ਵਾਲੇ ਦੇ ਮੇਲੇ ਤੇ ਆਇਆ ਤੇ ਮੈਨੂੰ ਪੁੱਛਿਆ, ਮੈਂ ਆਇਆ ਵੀ ਲੇਟ ਆ ਤੇ ਜਾਏਗਾ ਵੀ ਲੇਟ? ਕਹਿੰਦਾ ਹਰ ਸਾਲ ਹੀ ਇੱਦਾਂ ਹੁੰਦਾ ਗਾ। ਬਾਕੀ ਮਾਲਵੇ ਦੀ ਕਬੱਡੀ।
ਆ ਲਓ ਜੀ, ਨਿੱਕਾ ਦਿਓਗੜ ਯਾਰਾਂ ਦਾ ਯਾਰ ਫਿੱਟ ਹੈ, ਫਿੱਟ ਹੈ ਕੰਮ।
ਸੋਲਾਂ ਟੀਮਾਂ ਜਿਹੜੀਆਂ ਬਾਕੀ ਰਹਿ ਜਾਣਗੀਆਂ, ਉਹ ਵੀ ਪਹਿਲੇ ਕਰਦੇ ਗੱਲ ਸੁਣਿਆ।
ਮੌਸਮ ਬਾਰੇ ਕੀ ਖਿਆਲ ਆ? ਮੌਸਮ ਆ
ਇਹ ਆਪਣਾ ਭਾਈ ਹੈ ਨਿੱਕਾ ਦਿਓਗੜ, ਪਾਕਿਸਤਾਨ ਪੁੱਠੀਆਂ ਪਾਈਆਂ ਇਹ ਚੋਬਰ ਨੇ।
ਹਾਂ, ਅੱਜ ਪੁੱਠੀ ਪਾਏਗਾ ਨਿੱਕੇ?
ਆਏ ਨਿਊਜ਼ੀਲੈਂਡ 'ਚ ਵੀ ਪਾਉ।
ਮਲਕੀਤ ਲਹਿਰਾ
ਟਾਈਮ ਟਾਈਮ ਦੀ ਗੱਲ ਹੁੰਦੀ ਆ।
ਸਾਡੇ ਰੈਫਰੀ ਸਾਹਿਬਾਨ ਨੇ,
ਅੱਛਾ, ਸਹੀ ਸੈੱਟ ਹੈਗਾ।
ਆਪਣਾ ਭਾਈ ਸੈੱਟ ਨਹੀਂ ਹੈਗਾ।
ਮਲਕੀਤ ਲਹਿਰਾ, ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਹੈ।
ਇਹ ਆ ਨਿੱਕਾ ਦਿਓਗੜ, ਕਬੱਡੀ ਦਾ ਵਧੀਆ ਖਿਡਾਰੀ ਆ, ਪਾਕਿਸਤਾਨ ਖੇਡ ਚ ਖੇਡਿਆ।
ਕਮੈਂਟਾਂ ਦੇ ਨਾਲ ਬਹੁਤ ਸਹਿਯੋਗ ਦੇ ਰਿਹਾ ਸਾਡਾ ਵੀਰ ਲਹਿਰੇ ਵਾਲੇ ਮਲਕੀਤ ਦਾ ਖਾਸ ਤੌਰ ਤੇ ਧੰਨਵਾਦ ਹੈ।
ਤੇ ਇਧਰ ਬੂਬਣਾ ਚੱਠਿਆਂ ਵਾਲਾ ਹੈ, ਇਧਰ ਗੁਰਪ੍ਰੀਤ ਟੱਕਰੀ ਵਾਲ ਦੀ ਰੇਡ ਪੈ ਗਈ ਆ।
ਜਿਹੜੇ ਇਸ ਤੇ ਜੋ ਮਾਇਆ ਮੈਂ ਕਦੇ ਮੁੱਕੀ ਨਹੀਂ ਵੇਖੀ, ਮੇਰੀ ਕਾਮਯਾਬੀ ਪਿੱਛੇ ਮੇਰੀ ਮਾਂ ਦੀਆਂ ਦੁਆਵਾਂ।
ਆ ਲਓ ਜੀ, ਮਾਲਾ ਗੋਬਿੰਦਪੁਰ ਵਾਲਾ ਮਾਨਸਾ ਜ਼ਿਲ੍ਹੇ ਦਾ ਸੁਪਰਸਟਾਰ ਖਿਡਾਰੀ। ਤੇ ਵੇਖ ਸਕਦੇ ਹੋ ਜੀ
ਮੇਰੀ ਮਾਂ ਨੇ ਕਦੇ ਸੁੱਤੀ ਨਹੀਂ ਵੇਖੀ, ਮੇਰੀ ਕਾਮਯਾਬੀ ਪਿੱਛੇ ਮੇਰੀ ਮਾਂ ਦੀਆਂ ਦੁਆਵਾਂ, ਮੇਰੀ ਮਾਂ ਨੇ ਕਦੇ ਸੁੱਤੀ ਨਹੀਂ ਵੇਖੀ।
ਲੱਖੀ ਲਹਿਰਾ ਸਾਡਾ ਭਰਾ ਗੌਰਵ ਚੀਮਾ ਖੇਡ ਪ੍ਰਮੋਟਰ।
ਕਾਲਾ ਪੀਰੋ ਕੇ ਵਾਲਾ ਕਹਿੰਦੇ ਬਲੌਗ ਵੀ ਬਣਾ ਰਿਹਾ ਹੈ।
ਹਾਂ, ਇਧਰ ਮਾਲਾ ਗੋਬਿੰਦਪੁਰ ਵਾਲਾ ਭਰਾ ਸਾਡਾ
ਪਹਿਲਾਂ ਜੱਗਾ ਹੋੜਨਾ ਬਾਈ ਗੱਲ ਕਰਦਾ ਸੀਗਾ, ਕਹਿੰਦੇ ਆਲ ਰਾਊਂਡਰ ਕਮੈਂਟੇਟਰ ਆ ਸਾਡੇ। ਤੁਸੀਂ ਆਹ ਦੇਖੋ ਵੀ ਗਿੱਲੀ ਵਰਗੇ ਕਿੰਨੇ ਵਜੇ ਤੁਰੇ ਹੋਣਗੇ ਤੇ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਿੰਨੇ ਵਜੇ ਪਹੁੰਚੂਗਾ ਭਲਾ ਦੀ ਕਾਲੇ ਪੁੱਛ ਕੇ ਬੜਾ ਜਿਹਾ।
ਹਰਮਨ ਦੇ ਟੱਕੀ ਵਾਲੀ ਆ। ਇਹ ਟੌਪ ਦਾ ਖਿਡਾਰੀ ਆ, ਮਾਝੇ ਦੁਆਬੇ ਦੇ ਵਿੱਚ ਮਾਲਵੇ 'ਚ ਚਰਚੇ ਆ। ਬਾਈ ਤੁਹਾਡੇ ਏਰੀਏ ਤੇ ਸਾਡੇ ਏਰੀਏ ਤੇ ਕਬੱਡੀ ਦਾ ਕੀ ਫਰਕ ਹੈ?
ਰਹਿੰਦੇ ਖਿਡਾਰੀ ਆਓ ਜੀ। ਲੈ ਵੀ ਦੁੱਟ, ਸੋਡੇ ਏਰੀਏ ਦਾ ਤੇ ਸਾਡੇ ਏਰੀਏ ਦਾ ਬੜਾ ਫਰਕ ਹੈ। ਸੋਡੇ ਏਰੀਏ ਤੇ ਮੈਨੂੰ ਲੱਗਦਾ ਵੀ ਟਾਈਮ ਨਾਲ ਹੀ ਫਾਈਨਲ ਹੋ ਜਾਂਦਾ ਹੈ। ਸਾਡੇ ਵਾਲੇ ਏਰੀਏ ਦੇ ਕਹਿੰਦੇ ਜਿੰਨਾ ਚਿਰ ਬਾਰਾਂ ਗਿਆਰਾਂ ਨਾ ਵੱਜਣ ਤੇ ਕਹਿੰਦੇ ਫਾਈਨਲ ਨਹੀਂ ਹੁੰਦਾ। ਹਰਮਨ ਦੁੱਟ ਕਹਿੰਦੇ ਖੀਰਾ ਵਾਲੀਆ ਕਹਿੰਦੇ ਪੁੱਜਿਆ ਹੋਇਆ ਅੱਜ ਗਿੰਦੀ ਨੂੰ ਲੈ ਕੇ ਮੇਰੇ ਮਿੱਤਰੋ, ਤੇ ਪਿਆਰ ਆ ਕਹਿੰਦੇ ਮੇਰੇ ਮਿੱਤਰੋ।
ਆ ਲਓ ਫੇਰ ਖੋਸੇ ਕੋਟੜੇ ਵਾਲਾ ਦੁਬਾਰੇ ਆ ਗਿਆ ਤੇ ਹਾਸੀ ਮਜ਼ਾਕ ਅਸੀਂ ਕਰ ਰਹੇ ਸੀ ਤੇ ਮੈਨੂੰ ਪੁੱਛ ਰਿਹਾ ਸੀਗਾ ਮਹਾਂ ਵੀ ਬਾਰਾਂ ਵੱਜ ਗਏ ਆ, ਵੀ ਕੀ ਸਮਾਚਾਰ ਹੈ, ਵੀ ਹੁਣ ਤੁਰੋਗੇ ਤੁਸੀਂ, ਕਿੰਨੇ ਟਾਈਮ 'ਚ ਪਿੰਡ ਪਹੁੰਚੋਗੇ, ਕਿੰਨਾ ਟਾਈਮ ਲੱਗੂਗਾ ਜਾਣ ਦੇ ਵਿੱਚ। ਕਹਿੰਦਾ ਵੀ ਰੋਟੀ ਰਾਟੀ ਖਾਂਦੇ ਖਾਂਦੇ ਵੀ ਇੱਕ ਵੱਜ ਜਾਣਾ, ਦੋ ਘੰਟੇ ਢਾਈ ਘੰਟੇ ਜਾਣ ਤੇ ਲੱਗ ਜਾਣੇ ਆ। ਤੇ ਮੰਨ ਕੇ ਚੱਲ ਕਹਿੰਦਾ ਵੀ ਚਾਰ ਦੇ ਲਵੀ ਪਹੁੰਚ ਜੂ ਕੰਮ। ਮਾਲਵੇ ਦੀ ਕਬੱਡੀ ਹੈ ਇਹ।
ਹਰਮਨ ਦੁਲਟਾ ਕਹਿੰਦੇ ਸਾਡਾ ਭਰਾ ਕਹਿੰਦੇ ਖੀਰਾਵਾਲ ਤੋਂ ਕਹਿੰਦੇ ਚੱਲ ਕੇ ਆਇਆ। ਇਹਨੇ ਕਹਿੰਦੇ ਦੇਦਰਾਂ ਦੇ ਵਿੱਚੋਂ ਗੱਡੀ ਜਿੱਤੀ ਆ। ਪੰਜਾਬ ਦੇ ਕਈ ਕੱਪਾਂ ਦਾ ਪੈਸਾ, ਜਿਹੜੇ ਜਿਹੜੇ ਪਿਆਰ ਕਰਦੇ ਇੱਕ ਤਾੜੀ ਮਾਰ ਦੋ, ਤੁਹਾਡੀ ਸੱਟ ਲੱਗੀ ਹੋਈ ਆ। ਤੇ ਜਗਤਾਰ ਬਰੀਏ ਗਰਾਊਂਡਾਂ ਤੋਂ ਦੂਰ ਆ, ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਹੋਰ।